ਪੱਟਾਂ ਦੇ ਵਿੱਚ ਸੁੰਨਾਪਣ, ਜਲਨ ਹੋਣਾ ਔਰ ਦਰਦ ਹੋਣਾ, ਇਸ ਕੰਡੀਸ਼ਨ ਨੂੰ ਕਿਹਾ ਜਾਂਦਾ ਹੈ ਮਾਇਰੈਲਜੀਆ ਪੈਰਸਥੈਟਿਕਾ। ਲੰਬਰ ਦੇ ਪੰਜ ਮਣਕੇ ਹੁੰਦੇ ਆ, ਦੋ ਜਾਂ ਤੀਜੇ ਨੰਬਰ ਤੋਂ ਆਪਣੇ ਇੱਕ ਨਰਵ ਆਉਂਦੀ ਆ, L F C N, lateral femoral cutaneous nerve। ਉਹ ਨਰਵ ਜਦੋਂ ਦਬ ਜਾਵੇ, ਇਸ ਜਗ੍ਹਾ ਤੇ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਔਰ ਸੁੰਨਾਪਣ ਰਹਿਣਾ ਸ਼ੁਰੂ ਹੋ ਜਾਂਦਾ ਔਰ ਜਲਨ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਐਕਸਰਸਾਈਜ਼ ਕੀ ਹੈ? ਆਪਾਂ ਆਪਣੇ ਕੁਆਡਰੀਸੈਪ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਸਾਈਡ ਲਾਈਨ 'ਚ ਇਦਾਂ ਪੈ ਜਾਣਾ ਔਰ ਦੋਨੋਂ ਲੱਤਾਂ ਸਿੱਧੀਆਂ ਕਰਾਂਗੇ, ਇੱਕ ਲੱਤ ਪਿੱਛੇ ਆਪਾਂ ਛੱਡ ਦੇਣੀ ਹੈ। ਇਸ ਜਗ੍ਹਾ ਤੇ ਖਿੱਚ ਪਏਗੀ ਬਹੁਤ ਜ਼ਿਆਦਾ। ਇੱਥੇ ਦਸ ਸੈਕਿੰਡ ਹੋਲਡ, ਫਿਰ ਵਾਪਸ। ਇਸ ਦੇ ਲਾਓ ਦਸ ਰੈਪੀਟੀਸ਼ਨ। ਫਿਰ ਸਟ੍ਰੈਚ ਕਰਾਂਗੇ। ਫੋਰ ਐਗਜ਼ਾਮਪਲ, ਖੱਬੇ ਪਾਸੇ ਪੱਟ 'ਚ ਆਪਣੇ ਸੁੰਨਾਪਣ ਹੈ, ਇਦਾਂ ਆਪਾਂ ਅੱਗੇ ਜਾਵਾਂਗੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ, ਫਿਰ ਵਾਪਸ। ਇਸ ਦੇ ਲਾਓ ਦਸ ਸੈਟ। ਤੀਸਰੀ ਕਸਰਤ ਕਲੈਮ ਸ਼ੈਲਸ। ਸਾਈਡ ਲੈ ਕੇ ਪੈ ਜਾਵਾਂਗੇ, ਗਿੱਟੇ ਨਾਲ ਗਿੱਟਾ ਜੋੜ ਲਿਆ ਔਰ ਉੱਪਰ ਕਰ ਰਹੇ ਹਾਂ, ਇੱਕ, ਦੋ, ਇਸ ਨੂੰ ਦਸ ਵਾਰੀ ਕਰੋ, ਇਸ ਦੇ ਲਾਓ ਦਸ ਸੈੱਟ। ਉਸ ਤੋਂ ਅਗਲੀ ਕਸਰਤ, ਫਿਰ ਆਪਾਂ ਸਾਈਡ ਲਾਈਨ 'ਚ ਪੈ ਜਾਵਾਂਗੇ, ਲੱਤ ਉੱਪਰ ਚੱਕ ਕੇ ਲੱਤ ਪਿੱਛੇ ਲੈ ਜਾਣੀ ਆ, ਦਸ ਸੈਕਿੰਡ ਹੋਲਡ, ਫਿਰ ਅੱਗੇ, ਫਿਰ ਵਾਪਸ। ਇਸ ਦੇ ਵੀ ਲਾਓ ਦਸ ਸੈੱਟ। ਸਾਰੀਆਂ ਕਸਰਤਾਂ ਕਰੋ, ਪੱਟਾਂ ਦੇ ਵਿੱਚ ਸੁੰਨਾਪਣ ਔਰ ਜਿਵੇਂ ਜਲਣ ਹੈ, ਬਹੁਤ ਜਲਦੀ ਤੁਹਾਡੀ ਉਹ ਠੀਕ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ।